ਜਿਹੜਾ ਮੋਦੀ ਮੀਡੀਆ ਵਾ, ਇਹਨਾਂ ਦੇ ਰਾਹੀਂ ਪੰਜਾਬ ਦੀ ਦਿੱਖ ਜਿਹੜੀ ਆ ਉਹ ਬੜੀ ਗਲਤ ਪੇਸ਼ ਕੀਤੀ ਜਾ ਰਹੀ ਹੈ, ਜਦ ਕਿ ਪੰਜਾਬੀ ਅਮਨ ਕਾਨੂੰਨ ਪਸੰਦ ਲੋਕ ਨੇ, ਭਾਈਚਾਰਾ ਕਾਇਮ ਰੱਖਣ ਵਾਲੇ ਲੋਕ ਨੇ। ਜਦੋਂ ਕਿਸੇ ਵੱਖ-ਵੱਖ ਧਰਮਾਂ ਦੇ ਲੋਕਾਂ ਦੇ
ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੰਦਾਬਾਦ। ਉਹਨਾਂ ਦੇ ਪਰਿਵਾਰ ਵੱਲੋਂ।
ਭੈਣ ਜੀ, ਅੱਜ ਪਿੰਡ ਤੁੰਗ ਵਿਖੇ ਚੋਣ ਮੀਟਿੰਗ ਕੀਤੀ ਗਈ, ਕੀ ਕਹਿਣਾ ਚਾਹੋਗੇ?
ਅੱਜ ਨਗਰ ਤੁੰਗ ਵਿੱਚ ਸਰਦਾਰ ਜੁਗਰਾਜ ਸਿੰਘ ਜੀ ਫੌਜੀ ਜੀ, ਉਹਨਾਂ ਦੇ ਗ੍ਰਹਿ ਵਿਖੇ ਇਹ ਮੀਟਿੰਗ ਕੀਤੀ ਗਈ ਆ। ਬੜਾ ਭਰਵਾਂ ਹੁੰਗਾਰਾ ਮਿਲਿਆ ਮੀਟਿੰਗ ਦਾ। ਸਾਰੇ ਪਿੰਡ ਵਾਸੀ ਇੱਥੇ ਹੁੰਮ ਹੁਮਾ ਕੇ ਪਹੁੰਚੇ ਨੇ ਤੇ ਸਾਨੂੰ ਪੂਰੀ ਪੂਰਾ ਯਕੀਨ ਆ ਕਿ ਨਗਰ ਤੁੰਗ ਤੋਂ ਭੁੱਲਰ ਸਾਹਿਬ ਨੂੰ ਹੁੰਜਾ ਫੇਰ ਜਿੱਤ ਮਿਲੇਗੀ। ਤੇ ਇਸ ਦੇ ਲਈ ਮੈਂ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਪਹਿਲਾਂ ਵੀ ਭੁੱਲਰ ਸਾਹਿਬ ਦਾ ਬੜਾ ਸਾਥ ਦਿੱਤਾ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਤੁਸੀਂ ਅਹ, ਵਿਧਾਨ ਸਭਾ ਵਿੱਚ ਭੇਜਿਆ ਸੀ ਤੇ ਹੁਣ ਇਹਨਾਂ ਹੀ ਭੈਣ ਭਰਾਵਾਂ ਨੇ ਸਭ ਨੇ ਉਹਨਾਂ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਾ ਹੈ। ਤੇ ਖੁਦ
ਕੀ ਅਪੀਲ ਕਰਨੀ ਚਾਹੋਗੇ ਖਡੂਰ ਸਾਹਿਬ ਹਲਕੇ ਦੇ ਵੋਟਰਾਂ ਸਪੋਰਟਰਾਂ ਨੂੰ?
ਖਡੂਰ ਸਾਹਿਬ ਹਲਕੇ ਦੇ ਵੋਟਰਾਂ ਸਪੋਰਟਰਾਂ ਨੂੰ ਮੇਰੀ ਇਹੀ ਅਪੀਲ ਆ ਕਿ ਆਮ ਆਦਮੀ ਪਾਰਟੀ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਇਹਨਾਂ ਦੋ ਸਾਲਾਂ ਦੇ ਵਿੱਚ ਜਿਹੜੇ ਵਾਅਦੇ ਕੀਤੇ ਸੀ, ਉਹ ਇੱਕ ਇੱਕ ਕਰਕੇ ਪੂਰੇ ਕਰ ਦਿੱਤੇ ਨੇ। ਜਿਹੜੇ ਇੱਕ ਦੋ ਵਾਅਦੇ ਰਹਿ ਗਏ ਨੇ, ਉਹ ਵੀ ਮਾਨ ਸਾਹਿਬ ਨੇ ਇਹਨਾਂ ਤਿੰਨ ਸਾਲਾਂ ਦੇ ਵਿੱਚ ਉਹ ਸਾਰੇ ਪੂਰੇ ਕਰ ਦੇਣੇ ਨੇ। ਇਸ ਲਈ ਇਹ ਵੋਟਾਂ ਆਪਾਂ ਮਾਨ ਸਾਹਿਬ ਦੇ ਕੀਤੇ ਕੰਮਾਂ ਤੇ ਮੋਹਰ ਲਗਾਉਣ ਦੇ ਲਈ ਪਾਉਣੀਆਂ ਨੇ ਤੇ ਮੋਦੀ ਦਾ ਦੇਸ਼ ਦੀ ਸੱਤਾ ਤੋਂ ਪਾਸੇ ਹਟਣਾ ਬਹੁਤ ਜ਼ਰੂਰੀ ਆ, ਕਿਉਂਕਿ ਮੋਦੀ ਦੀ ਅਗਵਾਈ ਵਿੱਚ ਸਾਡਾ ਦੇਸ਼ ਦਿਨੋਂ ਦਿਨ ਗਰੀਬ ਹੋਇਆ, ਬੇਰੁਜ਼ਗਾਰੀ ਵਧੀ ਹੈ, ਮਹਿੰਗਾਈ ਵਧੀ ਹੈ। ਤੇ ਇਸ ਲਈ ਆਪਾਂ ਮੋਦੀ ਨੂੰ ਦੇਸ਼ ਦੀ ਸੱਤਾ ਤੋਂ ਪਾਸੇ ਕਰੀਏ ਤਾਂ ਕਿ ਸਾਡੇ ਪੰਜਾਬ ਨਾਲ ਇਹਨਾਂ ਦਸਾਂ ਸਾਲਾਂ ਵਿੱਚ ਬੜਾ ਧੱਕਾ ਹੋਇਆ ਹੈ। ਅੱਠ ਹਜ਼ਾਰ ਕਰੋੜ ਰੁਪਈਆ ਮੋਦੀ ਸਾਡੇ ਪੰਜਾਬ ਨੂੰ ਨਹੀਂ ਦੇ ਰਿਹਾ, ਵਾਹਗਾ ਬਾਰਡਰ ਇਹ ਨਹੀਂ ਖੋਲ ਰਹੇ। ਜੇ ਅੱਠ ਹਜ਼ਾਰ ਕਰੋੜ ਰੁਪਈਆ ਸਾਨੂੰ ਮਿਲੇ, ਸਾਡੇ ਪਿੰਡਾਂ ਦੇ ਸਾਰੇ ਕੰਮ ਹੋਣ, ਗਲੀਆਂ ਬਣਨ ਵਾਲੀਆਂ, ਸੜਕਾਂ, ਸਕੂਲ, ਕਾਲਜ, ਹਸਪੀਟਲ ਬਣਨ। ਤੇ ਵਾਹਗਾ ਬਾਰਡਰ ਖੁੱਲਣ ਨਾਲ ਸਾਡੇ ਲੱਖਾਂ ਧੀਆਂ ਪੁੱਤਾਂ ਨੂੰ ਰੁਜ਼ਗਾਰ ਮਿਲੇਗਾ, ਇੱਥੇ ਕਾਰੋਬਾਰ ਵਧੇਗਾ, ਵਪਾਰ ਵਧੇਗਾ, ਟਰਾਂਸਪੋਰਟਰਾਂ ਨੂੰ ਫਾਇਦਾ ਹੋਏਗਾ। ਇਸ ਲਈ ਮੋਦੀ ਨੂੰ ਦੇਸ਼ ਦੀ ਸੱਤਾ ਤੋਂ ਪਾਸੇ ਕਰਨ ਦੇ ਲਈ ਇਹ ਪਾ- ਇਹ ਮਤਲਬ ਆਮ ਆਦਮੀ ਪਾਰਟੀ ਦੁਆਰਾ ਜਿੰਨੇ ਕੰਮ ਕੀਤੇ ਗਏ ਨੇ ਮਾਨ ਸਾਹਿਬ ਦੁਆਰਾ, ਉਹਨਾਂ ਤੇ ਮੋਹਰ ਲਾਉਣ ਦੇ ਲਈ ਆਪਾਂ ਖਡੂਰ ਸਾਹਿਬ ਵਾਸੀ ਭੁੱਲਰ ਸਾਹਿਬ ਨੂੰ ਇੱਥੋਂ ਭਾਰੀ ਬਹੁਮਤ ਨਾਲ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜੀਏ।
ਦੋ ਤਿੰਨ ਅਰਥ ਦਿੰਦੀ ਆ ਕਿ ਕਿ ਅੱਜ ਲਾਲਜੀਤ ਭੁੱਲਰ ਦੇ ਬੀਬਾ ਜੀ ਆਏ ਸੀ, ਆਪਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ।
ਜੁਗਰਾਜ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਜੋ ਅੱਜ ਤੁਹਾਡੇ ਗ੍ਰਹਿ ਵਿਖੇ ਚੋਣ ਮੀਟਿੰਗ ਕੀਤੀ ਗਈ ਹੈ?
ਅੱਜ ਜੀ ਆਪਣੇ ਆਮ ਪਾਰਟੀ ਵੱਲੋਂ ਲਾਲ ਸਰਦਾਰ ਲਾਲਜੀਤ ਭੁੱਲਰ ਜੀ, ਕੈਬਨਿਟ ਮੰਤਰੀ ਸਾਹਿਬ ਦੇ ਉਹਨਾਂ ਦੇ ਮਿਸੇਜ਼ ਜਿਹੜੀ ਆ ਆਪਣੀ ਮੀਟਿੰਗ ਕਰਨ ਆਏ ਪਿੰਡ ਬੀਬੀ ਸੁਰਿੰਦਰਪਾਲ ਕੌਰ, ਬਹੁਤ ਸੋਹਣਾ ਮੀਟਿੰਗ ਕਰਕੇ ਆਪਣੀ ਪਾਰਟੀ ਵਾਸਤੇ ਜੋ ਵੀ ਗੱਲਾਂ ਕੀਤੀਆਂ, ਬਹੁਤ ਸੋਹਣਾ ਸੁਝਾਅ ਦੇ ਕੇ ਗਏ ਆ ਪਿੰਡ ਦੇ ਵਾਸਤੇ। ਜੋ ਵੀ ਪਿੰਡ ਨੂੰ ਲੋੜੀਂਦੀਆਂ ਚੀਜ਼ਾਂ ਵਾ, ਉਹਨਾਂ ਬਾਰੇ ਉਹਨਾਂ ਵਾਅਦਾ ਕੀਤਾ ਵੀ ਹਰ ਇੱਕ ਚੀਜ਼ ਜਿਹੜੀ ਪੂਰੀ ਹੋਊਗੀ। ਜੋ ਵੀ ਉਹਨਾਂ ਨੇ ਕੋਈ ਗੱਲ ਕੀਤੀ ਆ, ਸੀਵਰੇਜ ਦਾ ਪਾਣੀ ਕਰਨਾ ਵਾ, ਜੋ ਉਹ ਵੀ ਜਿਹੜਾ ਸਾਰਾ ਹੱਲ ਹੋਊਗਾ। ਜਿਹੜੀ ਆ ਪੈਨਸ਼ਨ ਪੁਨਸ਼ਨ ਹੈਗੀ ਆ, ਆਪਣੇ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਆਉਣਾ, ਇਹ ਵੀ ਖਾਤਿਆਂ ਵਿੱਚ ਬੀਬੀਆਂ ਦੇ ਪਾਇਆ ਜਾਊਗਾ। ਬਾਕੀ ਅਸੀਂ ਬਹੁਤ ਧੰਨਵਾਦੀ ਹਾਂ ਵੀ ਸਾਰਾ ਅਸੀਂ ਜ਼ੋਰ ਲਾ ਕੇ, ਆਪਣਾ ਤਨ ਮਨ ਜ਼ੋਰ ਲਾ ਕੇ ਭੁੱਲਰ ਸਾਹਿਬ ਨੂੰ ਜ- ਜਿਤਾ ਕੇ ਉਹਨਾਂ ਦੀ ਜਿੱਤ ਝੋਲੀ ਦੇ ਵਿੱਚ ਪਾਵਾਂਗੇ।
ਅੱਜ ਪਿੰਡ ਤੁੰਗ ਜੁਗਰਾਜ ਸਿੰਘ ਫੌਜੀ ਦੇ ਘਰ ਮੀਟਿੰਗ ਹੋਈ ਜੀ। ਮੰਤਰੀ ਸਾਹਿਬ ਨੇ ਆਉਣਾ ਸੀ, ਪਰ ਮੰਤਰੀ ਸਾਹਿਬ ਨੂੰ ਜ਼ਿਆਦਾ ਕੰਮ ਹੋਣ ਕਾਰਨ ਆਏ ਨਹੀਂ ਗੇ। ਮੈਡਮ ਜੀ ਆਏ ਆ, ਜੀ ਆਇਆਂ ਨੂੰ ਕਹਿੰਦੇ ਆ ਇਹਨਾਂ ਨੂੰ। ਬਾਕੀ ਤੁੰਗਾਂ ਦਾ ਵਿਕਾਸ ਬਾਰੇ ਬਹੁਤ ਜ਼ਿਆਦਾ ਸਾਨੂੰ ਕਹਿ ਕੇ ਗਏ ਹੋ। ਜੋ ਪਿੰਡ ਦਾ ਛੱਪੜ ਦਾ ਪਾਣੀ ਆ, ਸੀਵਰੇਜ ਬਾਰੇ ਵੀ ਗੱਲ ਹੋਈ ਆ, ਉਹ ਵੀ ਕਹਿੰਦੇ ਵੀ ਤੁਹਾਡਾ ਸੀਵਰੇਜ ਜੋ ਖੋਆ ਉਹਦੇ ਵਿੱਚ ਪਾਣੀ ਪਾਇਆ ਜਾਊਗਾ। ਜਿੰਨਾ ਵੀ ਵਿਕਾਸ ਵੱਧ ਤੋਂ ਵੱਧ ਕਰਾਂਗੇ। ਬਾਕੀ ਅਸੀਂ ਧੰਨਵਾਦ ਉਹਨਾਂ ਦੇ ਕਰਦੇ ਹਾਂ। ਬਾਕੀ ਪਹਿਲਾਂ ਵੀ ਸਾਥ ਅਸੀਂ ਦਿੱਤਾ ਵਾ, ਬਾਕੀ ਹੁਣ ਵੀ ਸਾਥ ਪਿੰਡ ਤੋਂ ਅਸੀਂ ਸਾਥ ਦਵਾਉਣਾ। ਬਾਕੀ ਜੋ ਵੀ ਅਸੀਂ ਜਿੰਨੀ ਵੀ ਮਦਦ ਕਰਾਂਗੇ, ਅੰਗ ਸਾਕ ਰਿਸ਼ਤੇਦਾਰਾਂ ਨਾਲ ਅਸੀਂ ਬਿਲਕੁਲ ਤਿਆਰ, ਹਰ ਦਿਨ ਰਾਤ ਮਿਹਨਤ ਕਰਨ ਰਹੇ ਹਾਂ। ਵਾਹਿਗੁਰੂ ਜੀ ਖਾਲਸਾ।
ਸਾਡੇ ਪਿੰਡ ਸਰਦਾਰ ਜਗਰਾਜ ਸਿੰਘ ਦੇ ਘਰ ਆਏ ਆ, ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਆ। ਅਸੀਂ ਇਹ ਕਹਿੰਦੇ ਹਾਂ, ਅੱਜ ਬਹੁਤ ਅਹ, ਇਹਨਾਂ ਆਮ ਪਾਰਟੀ ਦਾ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ ਲਾ- ਮੰਤਰੀ ਸਾਹਿਬ ਨੂੰ, ਤੇ ਕੋਈ ਵੀ ਮੁਸ਼ਕਲ ਹੋਊਗੀ ਜੋ ਸਾਡੀ ਮੰਤਰੀ ਸਾਹਿਬ ਅੱਗੇ ਵੀ ਹੱਲ ਕੀਤੀ ਆ, ਗਾਂਹ ਵੀ ਕਰਨਗੇ। ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਜੋ ਪੂਰੀ ਲੀਡ ਨਾਲ ਮੰਤਰੀ ਨੂੰ ਜਿਤਾਈਏ।